ਪੰਜਾਬ ਸਰਕਾਰ ਵੱਲੋਂ Shambhu border ਤੇ ਜਬਰੀ ਖਾਲੀ ਕਰਵਾਏ ਕਿਸਾਨੀ ਅੰਦੋਲਨ ਦੇ ਤਹਿਤ ਬਾਅਦ ਚ ਕਿਸਾਨਾਂ ਦੇ ਟਰੈਕਟਰ, ਟਰਾਲੀ, ਹੋਰ ਸਮਾਨ ਜਾਂ ਸੰਦ ਪੁਲਿਸ ਨੇ ਧੱਕੇ ਦੇ ਨਾਲ ਕਈ ਥਾਵਾਂ ਤੇ ਖਿਲਾਰ ਕੇ ਰੱਖ ਦਿੱਤਾ ਸੀ ਤੇ ਬਾਅਦ ਚ ਉਹ ਚੋਰੀ ਹੋ ਗਿਆ। ਕਿਸਾਨ ਖੁਦ ਹੁਣ ਟਰਾਲੀਆਂ, ਟਰੈਕਟਰ ਜਾਂ ਹੋਰ ਸਮਾਨ ਜਿਹੜਾ ਚੋਰੀ ਹੋਇਆ, ਉਹ ਪਿੰਡੋਂ ਪਿੰਡ ਜਾ ਕੇ ਲੱਭ ਰਹੇ ਨੇ। ਹਾਲੇ ਤੱਕ ਪੰਜਾਬ ਪੁਲਿਸ ਨੇ ਲੋਕਾਂ ਦਾ ਸਮਾਨ ਵਾਪਸ ਕਰਵਾਉਣ ਦੀ ਕੋਈ ਗੱਲ ਨਹੀਂ ਕੀਤੀ। ਲੇਕਿਨ ਵਿਧਾਨ ਸਭਾ ਹਲਕਾ ਘਨੌਰ, ਘਨੌਰ ਦੇ ਤਹਿਤ ਹੀ ਇਹ ਪੈਂਦਾ ਸੀ ਬਾਰਡਰ ਸ਼ੰਭੂ, ਜਿੱਥੇ ਤੇਰਾਂ ਮਹੀਨਿਆਂ ਤੋਂ ਕਿਸਾਨ ਅੰਦੋਲਨ ਕਰਵਾ ਰਹੇ ਸੀ ਤੇ ਵਿਧਾਨ ਸਭਾ ਹਲਕਾ ਘਨੌਰ ਦੇ ਦੋ ਪਿੰਡਾਂ ਦੇ ਵਿੱਚ ਚੋਰੀ ਹੋਈਆਂ ਟਰੈਕਟਰ, ਟਰਾਲੀਆਂ ਤੇ ਹੋਰ ਕਿਸਾਨਾਂ ਦੇ ਸੰਦ ਤੇ ਸਮਾਨ ਮਿਲਣ ਦਾ ਮਾਮਲਾ ਸਾਹਮਣੇ ਆਇਆ। ਕਿਸਾਨਾਂ ਦਾ ਪੰਜਾਬ ਭਰ ਦੇ ਵਿੱਚ ਰੋਸ ਹੈ, ਜਿਸ ਦੇ ਚੱਲਦਿਆਂ ਪਹਿਲਾਂ ਤੇ ਕੋਈ ਕਾਰਵਾਈ ਨਹੀਂ ਹੋਈ, ਲੇਕਿਨ ਹੁਣ ਜਿਨ੍ਹਾਂ ਦੇ ਘਰ ਟਰੈਕਟਰ ਟਰਾਲੀਆਂ ਖੜੀਆਂ ਸੀ, ਉਹਨਾਂ ਦੇ ਖਿਲਾਫ ਪੁਲਿਸ ਨੇ ਸ਼ਿਕਾਇਤ ਮੁਕੱਦਮਾ ਦਰਜ ਕਰ ਦਿੱਤਾ। ਉਧਰ ਵਿਧਾਨ ਸਭਾ ਹਲਕਾ ਘਨੌਰ ਦੇ ਐਮਐਲਏ ਦਾ ਕਹਿਣਾ ਕਿ ਜਿਸ ਬੰਦੇ ਦੇ ਖਿਲਾਫ ਪਰਚਾ ਦਰਜ ਹੋਇਆ, ਮੇਰਾ ਕੋਈ ਵਾਹ ਵਾਸਤਾ ਨਹੀਂ ਹੈ। ਪੂਰੀ ਖਬਰ ਆ ਘਨੌਰ ਤੋਂ ਛਪੀ ਆ ਪੰਜਾਬੀ ਟ੍ਰਿਬਿਊਨ ਦੇ ਚਾਰ ਨੰਬਰ ਪੇਜ ਤੇ ਪੱਤਰਕਾਰ ਸਰਬਜੀਤ ਸਿੰਘ ਭੰਗੂ ਹੋਣਾ ਦੀ ਖਬਰ ਜਿਹੜੀ ਪ੍ਰਕਾਸ਼ਿਤ ਹੋਈ ਆ, ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ, ਜਿਹਦੇ 'ਚ ਲਿਖਿਆ ਗਿਆ, Shambhu border ਤੋਂ ਕਿਸਾਨਾਂ ਦੇ ਟਰੈਕਟਰ, ਟਰਾਲੀਆਂ ਤੇ ਸਮਾਨ ਚੋਰੀ, ਦੋ ਪਿੰਡਾਂ ਵਿੱਚੋਂ ਮਿਲੇ ਟਰੈਕਟਰ ਟਰਾਲੀਆਂ, ਸਮਾਨ ਲੈਣ ਗਏ ਕਿਸਾਨਾਂ ਉੱਤੇ ਹਮਲੇ ਦੇ ਦੋਸ਼। ਕਿਸਾਨੀ ਮੰਗਾਂ ਦੀ ਪੂਰਤੀ ਲਈ ਹਲਕਾ ਘਨੌਰ ਦੇ ਅਧੀਨ ਪੈਂਦੇ Shambhu border ਉੱਤੇ ਤੇਰਾਂ ਮਹੀਨੇ ਚੱਲੇ ਮੋਰਚੇ ਨੂੰ ਖਦੇੜਨ ਮਗਰੋਂ ਉੱਥੇ ਮੌਜੂਦ ਕਿਸਾਨਾਂ ਦਾ ਕੁਝ ਸਮਾਨ ਸਣੇ ਟਰੈਕਟਰ ਟਰਾਲੀਆਂ ਗਾਇਬ ਹਨ। ਕਿਸਾਨਾਂ ਨੇ ਖੁਦ ਭਾਲ ਕਰਦਿਆਂ ਘਨੌਰ ਵਿਧਾਨ ਸਭਾ ਹਲਕੇ ਚੋਂ ਤਿੰਨ ਥਾਵਾਂ ਤੋਂ ਟਰੈਕਟਰ ਅਤੇ ਟਰਾਲੀਆਂ ਬਰਾਮਦ ਕੀਤੀਆਂ ਹਨ। ਇਸ ਸੰਬੰਧੀ ਘਨੌਰ ਪੁਲਿਸ ਨੇ ਲੋ ਸਿੰਬਲੀ ਵਾਸੀ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਅਤੇ ਥਾਣਾ ਮੁਖੀ ਸਾਹਿਬ ਸਿੰਘ ਵਿਰਕ ਨੇ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਕਿਸਾਨਾਂ ਨੇ ਪਿੰਡ ਸਹੂਰੋਂ ਦੇ ਕੁਝ ਵਿਅਕਤੀਆਂ ਉੱਤੇ ਹਮਲਾ ਕਰਨ ਦੇ ਵੀ ਦੋਸ਼ ਲਗਾਏ ਨੇ। ਜ਼ਿਕਰਯੋਗ ਹੈ ਕਿ Shambhu border ਤੇ ਰਹਿਣ ਲਈ ਕਿਸਾਨਾਂ ਨੇ ਆਰਜੀ ਘਰ ਬਣਾਏ ਹੋਏ ਸਨ। ਇਹਨਾਂ 'ਚ ਕਿਸਾਨਾਂ ਦਾ ਨਿੱਤ ਵਰਤੋਂ ਵਾਲਾ ਸਮਾਨ ਵੀ ਸੀ। ਜੇਸੀਬੀ ਮਸ਼ੀਨਾਂ ਨਾਲ ਕੀਤੀ ਕਾਰਵਾਈ ਦੌਰਾਨ ਇਹ ਘਰ ਢਹਿ ਢੇਰੀ ਕਰਕੇ ਨੁਕਸਾਨ ਪਹੁੰਚਾਇਆ ਗਿਆ ਤੇ ਸਮਾਨ ਤੇ ਟਰੈਕਟਰ ਟਰਾਲੀਆਂ ਪੁਲਿਸ ਨੇ ਖੁੱਲ੍ਹੇ ਆਸਮਾਨ ਹੇਠਾਂ ਰੱਖ ਦਿੱਤੇ। ਹੁਣ ਜਦੋਂ ਕਿਸਾਨ ਇਹ ਸਮਾਨ, ਖਾਸ ਕਰਕੇ ਟਰੈਕਟਰ ਟਰਾਲੀਆਂ ਲੈਣ ਆ ਰਹੇ ਸਨ, ਤਾਂ ਉੱਥੋਂ ਗਾਇਬ ਮਿਲੇ। ਇਸ ਮਗਰੋਂ ਕਿਸਾਨਾਂ ਨੇ ਟੀਮਾਂ ਬਣਾ ਕੇ ਘਨੌਰ ਦੇ ਕੁਝ ਪਿੰਡਾਂ ਤੱਕ ਪਹੁੰਚ ਕੀਤੀ। ਉਧਰ ਉਧਰ ਕਿਸਾਨ ਆਗੂ ਗੁਰਅਮਨੀਤ ਸਿੰਘ ਮਾਂਗੜ ਅਤੇ ਤੇਜਵੀਰ ਸਿੰਘ ਪੰਜੋਖਰਾ ਦੀ ਅਗਵਾਈ ਹੇਠ ਕਿਸਾਨਾਂ ਦੀ ਟੀਮ ਜਦੋਂ ਘਨੌਰ ਹਲਕੇ ਦੇ ਪਿੰਡ ਲੋ ਸਿੰਬਲੀ ਗਈ ਤਾਂ ਇੱਥੇ ਵੀ ਉਹਨਾਂ ਨੂੰ ਟਰੈਕਟਰ ਤੇ ਟਰਾਲੀਆਂ ਮਿਲੇ। ਉਹਨਾਂ ਨੇ ਕਿਹਾ ਕਿ ਘਰ ਦੇ ਮਾਲਕ ਨੇ ਕਿਸਾਨਾਂ ਤੇ ਹਮਲਾ ਕਰ ਦਿੱਤਾ। ਮਾਂਗੜ ਨੇ ਇਸ ਪਿੰਡ ਚੋਂ ਲਾਈਵ ਹੋ ਕੇ ਕਿਹਾ ਸੀ ਕਿ ਇਹ ਟਰੈਕਟਰ ਟਰਾਲੀਆਂ ਇੱਕ ਆਪ ਆਗੂ, ਮਤਲਬ aam aadmi party ਦੇ ਆਗੂ ਦੇ ਘਰ ਖੜੀਆਂ ਮਿਲੀਆਂ ਨੇ।
ਉਧਰ ਜਦ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ ਵਿਧਾਨ ਸਭਾ ਹਲਕਾ ਘਨੌਰ ਦੇ aam aadmi party ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਹੋਣਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਸੋਸ਼ਲ ਮੀਡੀਆ ਤੇ ਵੀ ਸਪਸ਼ਟੀਕਰਨ ਦਿੱਤਾ ਕਿ ਜਿਸ ਥਾਂ ਤੇ ਜਿਸ ਵਿਅਕਤੀ ਕੋਲੋਂ ਇਹ ਸਮਾਨ ਮਿਲਿਆ, ਉਹਨਾਂ ਦਾ ਇਸ ਵਿਅਕਤੀ ਦੇ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਹਾਲਾਂਕਿ ਗੁਰਲਾਲ ਸਿੰਘ ਘਨੌਰ ਹੋਣਾ ਨੇ ਵੀ ਲਾਈਵ ਹੋ ਕੇ ਆਪਣਾ ਪੱਖ ਦੱਸਿਆ ਸੀ ਕਿ ਬਹੁਤ ਸਾਰੇ ਲੋਕ aam aadmi party ਦੇ ਵਿਧਾਇਕ ਬਾਰੇ ਹੀ ਕੁਝ ਟਿੱਪਣੀਆਂ ਕਰ ਰਹੇ ਸੀ। ਉਸ ਤੋਂ ਬਾਅਦ ਉਸ ਇਲਾਕੇ ਦੇ ਡੀਐਸਪੀ ਹੋਣਾ ਦੀ ਵੀ ਇੱਕ ਸਟੇਟਮੈਂਟ ਆਈ ਕਿ ਜਿਹੜੇ ਵੀ ਲੋਕਾਂ ਨੇ ਕਿਸਾਨਾਂ ਦੇ ਸੰਦ, ਟਰੈਕਟਰ, ਟਰਾਲੀਆਂ ਚੋਰੀ ਕੀਤੇ ਨੇ, ਉਹਦੇ 'ਚ ਕਿਸੇ ਪੋਲੀਟੀਕਲ ਨੇਤਾ ਜਾਂ ਐਮਐਲਏ ਦਾ ਹੱਥ ਨਹੀਂ ਹੈ। ਜੋ ਝੂਠੀਆਂ ਅਫਵਾਹਾਂ ਫੈਲਾਉਣਗੇ, ਪੁਲਿਸ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰੇਗੀ। ਲੇਕਿਨ ਜਿਹੜੀ ਦੇਰ ਬਾਅਦ ਪੁਲਿਸ ਵੱਲੋਂ ਜੇ ਕਾਰਵਾਈ ਕੀਤੀ ਗਈ, ਉਹਦੇ 'ਚ ਐਫ ਆਈ ਆਰ ਦਰਜ ਕੀਤੀ ਗਈ, ਜਿਹਦੇ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਫੜਿਆ ਵੀ ਗਿਆ। ਉਹਦੇ 'ਚ ਜ਼ਿਕਰ ਕੀਤਾ ਗਿਆ ਐਫ ਆਈ ਆਰ ਦੇ ਵਿੱਚ ਕਿ ਇੱਕ ਮੁਖਬਰ ਪਾਸ ਅਲਹਿਦਗੀ ਵਿੱਚ ਇਤਲਾਹ ਦਿੱਤੀ ਕਿ ਰਮਨਦੀਪ ਸਿੰਘ ਉਰਫ ਟਿੰਕੂ ਪੁੱਤਰ ਬਲਬੀਰ ਸਿੰਘ ਵਾਸੀ ਪਿੰਡ ਲੋਹ ਸਿੰਬਲੀ ਥਾਣਾ ਘਨੌਰ, ਜਿਸ ਦੀ ਜਿਸ ਦੀ ਪਾਰਸ ਮੋਟਰ ਵਰਕਸ਼ਾਪ ਨੇੜੇ ਪ੍ਰੀਤ ਢਾਬਾ ਹਿਸਾਰ ਚੰਡੀਗੜ੍ਹ ਰੋਡ ਪਿੰਡ ਜਮੀਤਗੜ੍ਹ ਵਿੱਚ ਸਥਿਤ ਹੈ, ਜਿਸ ਨੇ ਆਪਣੀ ਦੁਕਾਨ ਪਰ ਸ਼ੰਭੂ ਧਰਨੇ ਤੋਂ ਆਪਣੇ ਟਰੈਕਟਰ ਨਾਲ ਟਰਾਲੀਆਂ ਚੋਰੀ ਕਰਕੇ ਖੜਾਈਆਂ ਹੋਈਆਂ ਸਨ। ਜੇਕਰ ਹੁਣੇ ਹੀ ਉਸ ਦੀ ਦੁਕਾਨ ਤੇ ਰੇਡ ਕੀਤੀ ਜਾਵੇ ਤਾਂ ਚੋਰੀ ਦੀਆਂ ਟਰਾਲੀਆਂ ਬਰਾਮਦ ਕੀਤੀਆਂ ਜਾ ਸਕਦੀਆਂ ਨੇ। ਜੋ ਇਤਲਾਹ ਪੱਕੀ ਅਤੇ ਭਰੋਸੇਯੋਗ ਹੋਣ ਕਰਕੇ ਮੁਖਬਰ ਖਾਸ ਨੂੰ ਫਾਰਗ ਕੀਤਾ ਗਿਆ, ਜੋ ਰਮਨਦੀਪ ਸਿੰਘ ਉਰਫ ਟਿੰਕੂ ਪੁੱਤਰ ਬਲਬੀਰ ਸਿੰਘ ਵਾਸੀ ਪਿੰਡ ਲੋਹ ਸਿੰਬਲੀ ਦਾ ਸ਼ੰਭੂ ਬੈਰੀਅਰ ਤੋਂ ਟਰਾਲੀਆਂ ਚੋਰੀ ਕਰਕੇ ਆਪਣੀ ਦੁਕਾਨ ਤੇ ਰੱਖਣਾ ਜੁਰਮ ਪਾਇਆ ਗਿਆ, ਜਿਸ ਦੇ ਤਹਿਤ ਮੁਕੱਦਮਾ ਤਿੰਨ ਸੌ ਤਿੰਨ ਦਾ ਦੋ, ਤਿੰਨ ਸੌ ਸਤਾਰਾਂ ਦਾ ਦੋ ਬੀ ਐਨ ਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਵੀ ਦੱਸਿਆ ਗਿਆ ਹੈ ਕਿ ਮੁਕੱਦਮਾ ਫਾਈਲ ਕਰਕੇ ਜਾਣੂ ਕੀਤਾ ਗਿਆ ਔਰ ਇਸ ਤੋਂ ਇਲਾਵਾ ਇਹ ਵੀ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਜਿਹੜਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਹੁਣ ਸਵਾਲ ਵੱਡਾ ਕਿ ਇਲਜ਼ਾਮ ਲੱਗੇ ਨੇ ਖਾਸ ਕਰਕੇ ਕਿਸਾਨ ਕਿ ਇਹਦੇ ਜਿਨ੍ਹਾਂ ਨੇ ਟਰੈਕਟਰ ਟਰਾਲੀਆਂ ਚੋਰੀ ਕੀਤੀਆਂ ਉਹਨਾਂ 'ਚ aam aadmi party ਦੇ ਆਗੂ ਸ਼ਾਮਲ ਨੇ। ਜਦੋਂ ਕਿਸਾਨ ਪਿੰਡਾਂ ਦੇ ਵਿੱਚ ਆਪਣਾ ਸਮਾਨ ਲੈਣ ਗਏ ਤੇ ਉਹਨਾਂ ਦੇ ਉੱਪਰ ਇੱਟਾਂ ਰੋੜੇ ਚਲਾਏ ਗਏ ਨੇ, ਹਮਲਾ ਕੀਤਾ ਗਿਆ, ਕਈਆਂ ਦੇ ਸਿਰ ਤੇ ਰੋੜੇ ਵੀ ਵੱਜੇ ਨੇ ਤੇ ਕਈ ਆਪਣੀ ਜਾਨ ਬਚਾ ਕੇ ਭੱਜੇ ਨੇ। ਹੁਣ ਸਵਾਲ ਆ ਕਿ ਇਸ ਮਸਲੇ ਦੇ ਵਿੱਚ ਪਟਿਆਲਾ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿਨ੍ਹਾਂ ਨੇ ਟਰਾਲੀਆਂ ਚੋਰੀਆਂ ਕੀਤੀਆਂ ਨੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਕਿਸੇ ਵੀ ਅਹੁਦੇ ਤੇ ਉਹ ਬਿਰਾਜਮਾਨ ਨਾ ਹੋਵੇ। ਹੁਣ ਸਭ ਤੋਂ ਵੱਡਾ ਸਵਾਲ ਇਸ ਮਸਲੇ ਦੇ ਵਿੱਚ ਇਹ ਹੈ ਕਿ ਪਟਿਆਲਾ ਪੁਲਿਸ ਵੱਲੋਂ ਜਦੋਂ ਇਹ ਸਮਾਨ ਜਿਹੜਾ ਖਿਲਾਰਿਆ ਗਿਆ, ਖੁੱਲ੍ਹੇ ਆਸਮਾਨ ਦੇ ਵਿੱਚ ਰੱਖਿਆ ਗਿਆ ਤੇ ਫਿਰ ਉੱਥੋਂ ਚੋਰੀ ਹੋ ਜਾਂਦੇ। ਲਾਜ਼ਮੀ ਤੌਰ ਤੇ ਇਹ ਵਿਧਾਨ ਸਭਾ ਹਲਕੇ ਦੇ ਕੁਝ ਪਿੰਡਾਂ ਦੇ ਲੋਕਾਂ ਦੇ ਨਾਮ ਲੱਗ ਰਹੇ ਨੇ। ਹਾਲਾਂਕਿ ਪੁਆਧ ਦੇ ਲੋਕ ਖਾਸ ਕਰ ਕਹਿ ਰਹੇ ਕਿ ਤੇਰਾਂ ਮਹੀਨੇ ਕਿਸਾਨਾਂ ਦੀ ਸੇਵਾ ਕੀਤੀ ਲਿਜ, ਲੇਕਿਨ ਕੁਝ ਇੱਕਾ ਦੁੱਕਾ ਕਿਸਾਨਾਂ ਕਰਕੇ ਸਮੁੱਚਾ ਪੁਆਧ ਇਲਾਕਾ ਬਦਨਾਮ ਹੋ ਗਿਆ, ਉਹਨਾਂ ਤੇ ਚੋਰ ਦਾ ਧੱਬਾ ਲੱਗ ਚੁੱਕਾ ਹੈ। ਉਧਰ ਪੱਤਰਕਾਰ ਰਤਨਦੀਪ ਸਿੰਘ ਧਾਲੀਵਾਲ ਹੋਣਾ ਨੇ ਵੀ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇੱਕ ਜਾਣਕਾਰੀ ਦਿੱਤੀ ਹੈ, ਜਿਹਦੇ ਚੋਂ ਇਹ ਦੋ ਘੰਟੇ ਪਹਿਲਾਂ ਲਿਖਦੇ ਨੇ, ਇੱਕ ਚੋਰੀ ਉੱਤੋਂ ਸੀਨਾ ਚੋਰੀ। ਉਹ ਲਿਖਦੇ ਨੇ ਕਿ ਸ਼ੰਭੂ ਮੋਰਚੇ ਤੋਂ ਇੱਕ ਸੌ ਵੀਹ ਟਰਾਲੀ ਇੱਕ ਸੌ ਵੀਹ ਟਰਾਲੀਆਂ ਹੋਈਆਂ ਚੋਰੀ, ਟਰਾਲੀਆਂ ਤੋਂ ਬਿਨਾਂ ਟਰੈਕਟਰ, ਸਾਊਂਡ ਸਿਸਟਮ, ਬੈਟਰੀਆਂ, ਟਰਾਲੀਆਂ ਦੀਆਂ ਹੁੱਕਾਂ, ਏਸੀ, ਐਲਈਡੀ, ਕੂਲਰ, ਪੱਖੇ, ਸਿਲੰਡਰ, ਫਰਿੱਜਾਂ, ਭਾਂਡੇ, ਟੈਂਟ, ਤਰਪਾਲਾਂ, ਮੈਟ, ਗੱਦੇ, ਟਰੈਕਟਰਾਂ ਚੋਂ ਡੀਜ਼ਲ ਕੱਢਿਆ ਗਿਆ। ਇੱਥੋਂ ਤੱਕ ਹੀ ਨਹੀਂ, ਰਾਸ਼ਨ ਵੀ ਨਹੀਂ ਛੱਡਿਆ ਗਿਆ ਤੇ ਸਭ ਤੋਂ ਮਹਿੰਗਾ ਸੋਲਰ ਸਿਸਟਮ ਵੀ ਭੰਨਿਆ, ਨਾਲ ਹੀ ਗੱਡੀਆਂ ਤੇ ਟਰਾਲੀਆਂ ਦਾ ਵੀ ਕੀਤਾ ਨੁਕਸਾਨ। ਲਿਖਦੇ ਨੇ ਕਿ ਐਮਐਲਏ ਦੇ ਕਰੀਬੀਆਂ ਤੇ ਦੋਸ਼ ਹੀ ਨਹੀਂ ਲੱਗ ਰਹੇ, ਪਰ ਉਹਨਾਂ ਦੇ ਘਰਾਂ ਅਤੇ ਉਹਨਾਂ ਵੱਲੋਂ ਹੋਰ ਘਰਾਂ 'ਚ ਰਖਾਇਆ ਸਮਾਨ ਵੀ ਬਰਾਮਦ ਹੋ ਰਿਹਾ। ਇਸ ਹਲਕੇ 'ਚੋਂ ਹੀ ਕਿਉਂ ਮਿਲ ਰਿਹਾ ਹੈ ਸਮਾਨ, ਜਲਦ ਕਰਾਂਗੇ ਇੱਕ ਵੱਡਾ ਖੁਲਾਸਾ। ਹੁਣ ਸਭ ਤੋਂ ਵੱਡੀ ਗੱਲ ਆ ਕਿ ਇਸ ਹਲਕੇ ਦੇ ਪਿੰਡਾਂ ਦੇ ਵਿੱਚ ਇੱਕਾ ਦੁੱਕਾ ਲੋਕਾਂ ਨੇ ਜਿਹੜੀਆਂ ਇਹ ਚੋਰੀ ਦਾ ਸਮਾਨ ਰੱਖਿਆ ਗਿਆ, ਮੁਕੱਦਮਾ ਵੀ ਦਰਜ ਹੋ ਗਿਆ ਤੇ ਲਾਜ਼ਮੀ ਤੌਰ ਤੇ ਸਵਾਲ ਬਹੁਤ ਖੜੇ ਹੋ ਰਹੇ ਨੇ ਕਿ ਆਖਰ ਇਸ ਇਲਾਕੇ ਦੇ ਵਿੱਚ ਜਿਹੜੇ ਪੁਆਧ ਦੇ ਲੋਕ ਨੇ, ਜਿਨ੍ਹਾਂ ਤੇਰਾਂ ਮਹੀਨਿਆਂ ਤੋਂ ਇਸ ਮੋਰਚੇ ਦਾ ਸਾਥ ਦਿੱਤਾ, ਤੇ ਕੁਝ ਪਿੰਡ ਦੇ ਲੋਕ ਜਿਨ੍ਹਾਂ ਤੇ aam aadmi party ਦਾ ਹੱਥ ਦੱਸਿਆ ਜਾ ਰਿਹਾ, ਉਹਨਾਂ ਨੇ ਕਿਸਾਨਾਂ ਦਾ, ਮਤਲਬ ਖੁਦ ਕਿਸਾਨ ਨੇ ਤੇ ਕਿਸਾਨਾਂ ਨੇ ਕਿਸਾਨਾਂ ਦਾ ਹੀ ਟਰੈਕਟਰ ਟਰਾਲੀਆਂ ਸਮੇਤ ਜੋ ਮਹਿੰਗਾ ਸੰਦ ਸੀ ਉਹ ਵੀ ਚੋਰੀ ਕਰ ਲਏ, ਰਾਸ਼ਨ ਵੀ ਚੋਰੀ ਕਰ ਲਿਆ, ਇਹ ਇਲਜ਼ਾਮ ਲੱਗੇ ਨੇ। ਤੇ ਇਹ ਪੁਆਧ ਦੇ ਲੋਕਾਂ ਤੇ ਇੱਕਾ ਦੁੱਕਾ ਲੋਕਾਂ ਕਰਕੇ ਇੱਕ ਵੱਡਾ ਕਲੰਕ ਲੱਗ ਗਿਆ। ਇਹ ਦਾਗ ਸਾਰੀ ਜ਼ਿੰਦਗੀ ਧੋਤਾ ਨਹੀਂ ਜਾਣਾ, ਕਿਉਂਕਿ ਬਹੁਤ ਸਾਰੇ ਇਹ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਇਹ ਟਰੈਕਟਰ ਟਰਾਲੀ ਹੋਰ ਜਿਹੜਾ ਸਮਾਨ ਚੋਰੀ ਕਰਨ ਵਾਲੇ ਕੌਣ ਨੇ ਤੇ ਇਹਨਾਂ ਨੂੰ ਬਚਾਉਣ ਵਾਲੇ ਕੌਣ ਨੇ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।